ਤੁਹਾਡੇ ਵਾਸਤੇ ਲੈ ਕੇ ਆਏ ਮਿੱਤਰੋ swaraj 735 tractor ਆ, ਮੋਗੇ ਦੀ ਮੰਡੀ 'ਚ ਖੜੇ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਹੋਰ ਠੀਕ?
ਠੀਕ ਠਾਕ। ਕਿਹੜਾ ਮਾਡਲ ਆ ਇਹ?
ਇਹ ਬਾਈ 99 ਮਾਡਲ ਆ, ਜਗਰਾਉਂ ਦਾ ਨੰਬਰ।
ਠੀਕ ਆ। ਠੀਕ ਆ ਬਾਈ, ਜਗਰਾਉਂ ਦਾ ਨੰਬਰ ਆ, 99 ਮਾਡਲ ਆ। ਰੰਗ ਪੇਂਟ ਬਾਈ?
ਰੰਗ ਪੇਂਟ ਬਾਈ ਸਾਰਾ ਰੀਜਨਲ ਆ।
ਠੀਕ ਆ।
ਇਹ ਟਰੈਕਟਰ ਦੇ ਕਿਤੇ ਵੀ ਕੋਈ ਬੰਦਾ ਸ਼ੋਅ ਤੇ ਮਗਰਾੜਾਂ ਤੇ ਥੱਲੇ ਬਾਡੀ ਲਾਈਨ ਤੇ ਕੋਈ ਬੁਰਸ਼ ਵੱਜਿਆ ਸਾਫ਼ ਕਰ ਦੇਵੇ ਤੇ ਫੁੱਲ ਗਾਰੰਟੀ ਆ।
ਠੀਕ ਆ, ਗਾਰੰਟੀ ਆ?
ਤੇ ਵੱਡੀ ਗੱਲ ਤੁਹਾਨੂੰ ਸਭ ਤੋਂ ਦੱਸਦਾ ਵਾਂ ਵੀ ਇਹ ਟਰੈਕਟਰ ਦਾ ਜਿਹੜਾ ਇੰਜਣ ਆ, ਇੰਜਣ ਵੀ ਹਜੇ ਨਾਲ ਦਾ ਤੇ ਕੋਈ ਬਲੋ ਨਹੀਂ ਮਾਰਦਾ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ।
ਠੀਕ ਆ। ਹਾਂਜੀ। ਹਾਂ ਬਾਈ, ਅਗਲਾ ਚੈੱਕ ਕਰਕੇ ਲੈ ਜੇ ਵਾਹ ਕੇ।
ਮੈਂ ਕਹਿੰਦਾ ਗਾਰੰਟੀ ਆ ਜੇ ਇੰਜਣ ਖੁੱਲਿਆ।
ਤੇ ਟਾਇਰ ਇਹਦੇ ਮੂਹਰਲੇ ਕਿੰਨੇ ਪੈਸੇ ਆ?
ਟਾਇਰ ਚਾਰੇ ਨਵੇਂ ਆ ਬਾਈ, ਚਾਰੇ ਨਵੇਂ ਆ ਟਾਇਰ।
ਠੀਕ ਆ।
ਛਤਰੀ ਹੈਗੀ ਆ, ਇਹਦੇ ਨਾਲ ਦੇ ਦਿਆਂਗੇ।
ਸਮਾਨ ਪੂਰਾ, ਡੰਡਾ ਫੱਟੀ ਛਤਰੀ?
ਹਾਂ, ਡੰਡਾ ਫੱਟੀ ਛਤਰੀ। ਉਰੇ ਉਹ ਇੱਕ ਮੈਂ ਕਹਿੰਦੀ ਤੁਹਾਨੂੰ ਚੀਜ਼ ਦਿਖਾਉਣੀ ਆ ਜਿਹੜੀ ਮੇਨ। ਜਦੋਂ ਨਾ ਟਰੈਕਟਰ ਇਹ ਨਵਾਂ ਆਉਂਦਾ ਹੁੰਦਾ ਸੀ 99 ਚ, ਤੇ ਬੈਟਰੀ ਆਹ ਜਗ੍ਹਾ ਤੇ ਆਉਂਦੀ ਹੁੰਦੀ ਸੀ।
ਹਾਂਜੀ। ਅੱਛਾ, ਇੱਥੇ ਆਉਂਦੀ ਸੀ ਬੈਟਰੀ।
ਤੇ ਆਹ ਤੁਸੀਂ ਵੇਖ ਲਓ ਵੀ ਚੀਜ਼ ਇਹ ਚੀਜ਼ ਤੋਂ ਰੰਗ ਨਹੀਂ ਲੱਥਿਆ ਬਾਈ, ਨਾਲ ਤਾਂ ਹੈਗਾ ਹੀ ਹੈਗਾ, ਇਹਦਾ ਰੰਗ ਨਹੀਂ ਲੱਥਿਆ।
ਸਕੰਜਾ ਹਜੇ ਵੀ ਨਾਲ ਆ ਹੈਂ। ਹੂੰ ਹੂੰ ਅੱਛਾ, ਪਹਿਲਾਂ ਬੈਟਰੀ ਇੱਥੇ ਆਉਂਦੀ ਸੀ।
ਹਾਂਜੀ ਹਾਂ,
ਠੀਕ ਆ। ਸਮਾਨ ਸਾਰਾ ਨਾਲ ਆ ਨਾ, ਡੰਡਾ ਫੱਟੀ, ਇੰਜਣ ਗੇਅਰ ਦਾ ਵੀ ਓਕੇ ਆ, ਡਾਕੂਮੈਂਟ ਪੂਰੇ ਆ।
ਡੰਡਾ ਫੱਟੀ ਛਤਰੀ ਸਭ ਕੁਝ ਮਿਲੂ। ਮੈਂ ਕਹਿੰਦਾ ਜੀ ਵਾਹ ਕੇ ਚੈੱਕ ਕਰ ਲਓ। ਹਾਂਜੀ ਹਾਂ, ਡਿਮਾਂਡ ਇਹਦੀ ਬਾਈ 2,10,000 ਰੁਪਈਆ, ਫੁੱਲ ਮਾਨਤਾਨ ਕਰਾਂਗੇ।
ਕੀ ਡਿਮਾਂਡ ਹੈ ਇਹਦੀ? ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਠੀਕ ਆ, ਨੰਬਰ ਬੋਲ ਦੀ ਬਾਈ।
94640 28072।
ਠੀਕ ਆ। ਤੇ ਕਿਹੜੇ ਪਿੰਡ ਖੜਾ ਇਹ?
ਇਹ ਮੋਗੇ ਦੇ ਪਿੰਡ ਨਾਲ ਆ ਬੁੱਘੀਪੁਰ।
ਠੀਕ ਆ। ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ, ਮਾਨਤਾਨ ਤੁਸੀਂ ਕਰਨਾ।
ਜਿਹੜਾ ਬੰਦਾ ਵੀਡੀਓ ਸ਼ੇਅਰ ਕੀਤੇ ਦਿਖਾ ਦੂਗਾ pinda wale jatt, ਤੇ ਉਹਨੂੰ ਆਪਾਂ ਗਿਫਟ ਵੀ ਦੇਵਾਂਗੇ।
ਹਾਂਜੀ, ਠੀਕ ਆ ਬਾਈ, ਧੰਨਵਾਦ ਜੀ।